ਬੜੀ ਵੱਡੀ ਗੱਲ ਲਿਖੀ ਜੇ, 30 ਰੁਪਏ ਦੇ ਵਿੱਚ ਪੇਟ ਭਰ ਕੇ ਖਾਣਾ ਖਾਓ।
ਹਾਂਜੀ, ਇਹ ਆਪਾਂ ਨਾ ਇੱਧਰ ਆਏ ਬਟਾਲੇ, ਅਸੀਂ ਆਖਿਆ ਵੀ ਚਲੋ ਆਹ ਰੋਡ ਚੱਲਦਾ ਵਾ ਤੇ ਇੱਥੇ ਲਾਉਂਦੇ ਆਪਾਂ ਚਾਹ ਦਾ ਕੋਈ ਢਾਬਾ ਖੋਲ੍ਹਦੇ ਆ, ਨਾਲ ਹੀ ਫਿਰ ਆਪਾਂ ਰੋਟੀ ਦਾ ਖੋਲ੍ਹ ਲਿਆ।
ਭਾਈ, ਔਖਾ ਬੜਾ 30 ਰੁਪਈਆਂ ਦੇ ਵਿੱਚ ਗਾਹਕ ਕਿੰਨੇ ਕੁ ਆਉਣਗੇ ਸਾਰੀ ਦਿਹਾੜੀ 'ਚ, ਕਿੰਨੀ ਕੁ ਆਪਣਾ ਨੂੰ ਆਮਦਨ ਹੋਵੇਗੀ, ਉਸ ਆਮਦਨ ਨਾਲ ਕਿੰਨੇ ਕੁ ਅਸੀਂ ਖਰਚੇ ਕੱਢਾਂਗੇ, ਕਿੰਨਾ ਕੁ ਪਰਿਵਾਰ ਨੂੰ ਅਸੀਂ ਪਾਲਾਂਗੇ, ਔਖਾ ਨਹੀਂ ਕਿਤੇ?
ਨਹੀਂ ਜੀ, ਔਖਾ ਤੇ ਹੈ ਵਾ, ਪਰ ਹੁਣ ਇਹ ਹੈ ਨਾ ਵੀ ਚਲੋ 30 ਰੁਪਈਏ ਦੇ ਹਿਸਾਬ ਨਾਲ ਕੋਈ ਆਊਗਾ ਤੇ ਚਲੋ 10 20 ਸਾਨੂੰ ਬਚਣਗੇ ਹੀ, ਤੇ ਇਹ ਕਰਕੇ ਆਪਾਂ ਆਖਿਆ ਵੀ ਚਲੋ ਦਿਹਾੜੀ ਤੇ ਬਚੂਗੀ। ਤੇ
ਪੰਜਾਬੀ ਭਰਾ ਫਿਰ ਕਿੰਨਾ ਕੁ ਸਾਥ ਦਿੰਦੇ ਨੇ ਇੱਥੇ ਆ ਕੇ?
ਹਾਂਜੀ, ਇੱਥੇ ਸਾਰੇ ਸਾਨੂੰ ਦਿੰਦੇ ਆ ਜੀ, ਆਹ ਰੇਹੜੀਆਂ ਵਾਲੇ ਵੀ ਸਾਥ ਦਿੰਦੇ ਆ, ਬਾਕੀ ਆ ਟਰੱਕ ਯੂਨੀਅਨ ਵਾਲੇ ਆ, ਇਹ ਵੀ ਸਾਰੇ ਆਉਂਦੇ ਸਾਡੇ ਕੋਲੋਂ।
ਘਰੋਂ ਭਾਈ ਕਹਿੰਦਾ ਬਾਹਰ ਨਹੀਂ ਸੀ ਆਏ ਕਦੇ, ਪਰ ਹੁਣ ਘਰ ਦੀ ਮਜਬੂਰੀ ਇਹੋ ਜਿਹੀ ਬਣ ਗਈ ਕਿ ਘਰੋਂ ਬਾਹਰ ਆਉਣਾ ਪਿਆ।
ਸਰ, ਘਰ ਦੀ ਮਜਬੂਰੀ ਨਾਲ ਬਾਹਰ ਆਏ ਜੀ। ਸਰ, ਮੇਰਾ ਘਰ ਵਾਲਾ ਠੀਕ ਨਹੀਂ ਸੀ ਰਹਿੰਦਾ, ਇਹ ਸ਼ੂਗਰ ਦਾ ਮਰੀਜ਼ ਸੀ ਤੇ ਕਈ ਵਾਰ 3-3 ਹਜ਼ਾਰ ਰੁਪਈਆ ਝੱਟ ਲੱਗ ਜਾਂਦਾ ਸੀ। ਮੈਨੂੰ ਤਾਂ ਮਜਬੂਰੀ ਦੇ ਕਰਕੇ ਬਾਹਰ ਨਿਕਲਣਾ ਪਿਆ, ਇਹਨਾਂ ਦੇ ਸਾਥ ਦੇਣਾ ਪਿਆ ਇਹਨਾਂ ਦਾ।
ਪਰ ਉਹ ਖਰਚੇ ਨੂੰ ਫਿਰ ਕਿੱਦਾਂ ਮੈਨੇਜ ਕਰਦੇ ਹੋ ਤੁਸੀਂ, ਕਿਉਂਕਿ ਇਨਕਮ ਜਾਂ ਆਮਦਨ ਵੀ ਨਹੀਂ ਇੰਨੀ ਹੁੰਦੀ ਇੱਥੋਂ ਜੇ?
ਸਰ, ਰੋਟੀ ਮਿਲਦੀ ਜਾਂਦੀ, ਇੰਨਾ ਹੀ ਬੜਾ ਬੱਚਿਆਂ ਨੂੰ ਵਿਚਾਰਿਆਂ ਨੂੰ।
ਔਖਾ ਨਹੀਂ ਪੈਣ ਲੱਗਦਾ? ਪਹਿਲਾਂ ਘਰ ਦੀ ਵੀ ਦੇਖਭਾਲ ਕਰਨੀ, ਨਾਲ ਦੀ ਨਾਲ ਢਾਬੇ ਤੇ ਵੀ ਆਉਣਾ, ਇੱਥੇ ਆ ਕੇ ਵੀ ਕੰਮ ਕਰਨਾ, ਔਖਾ ਨਹੀਂ ਲੱਗਦਾ?
ਸਰ, ਬਹੁਤ ਔਖਾ ਲੱਗਦਾ, ਪਰ ਕੀ ਕਰੀਏ, ਮਜਬੂਰੀ ਮਾਰਦੀ ਜੀ।
ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਘੱਟ ਲੋਕ ਮਿਲਦੇ ਨੇ ਜੋ ਮਿਹਨਤ ਕਰਨ 'ਚ ਵਿਸ਼ਵਾਸ ਰੱਖਦੇ ਨੇ, ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਨਾ ਸਹੀ ਸਮਝਦੇ ਨੇ। ਐਸੀ ਤਸਵੀਰ ਦਿਖਾਵਾਂਗੇ ਬਟਾਲਾ ਦੇ ਗੁਰਦਾਸਪੁਰ ਰੋਡ ਬੱਸ ਸਟੈਂਡ ਦੇ ਬਿਲਕੁਲ ਕੋਲ ਪਤੀ ਪਤਨੀ ਆ, ਜਿਨ੍ਹਾਂ ਨੇ ਇੱਕ ਛੋਟਾ ਜਿਹਾ ਢਾਬਾ ਖੋਲ੍ਹਿਆ ਵਾ ਆਪਣੇ ਘਰ ਦਾ ਗੁਜ਼ਾਰਾ ਕਰਨ ਵਾਸਤੇ। ਜੇਕਰ ਪਿੱਛੇ ਉਹਨਾਂ ਦੀ ਝਾਤ ਮਾਰੀਏ ਤਾਂ ਦੁਕਾਨ ਸੀ, ਦੁਕਾਨ ਤੇ ਉਧਾਰ ਧੂਰ ਲੈ ਗਏ ਲੋਕੀ, ਜਿਨ੍ਹਾਂ ਨੇ ਵਾਪਸ ਨਹੀਂ ਕੀਤਾ, ਦੁਕਾਨ ਵੀ ਫੇਲ ਹੋ ਗਈ। ਉਸ ਤੋਂ ਬਾਅਦ ਘਰ ਦੇ ਵਿੱਚ ਸਮਾਨ ਜੋੜ ਜੋੜ ਕੇ ਪੈਸੇ ਲਿਆਂਦਾ ਸੀ, ਖਰੀਦਿਆ ਸੀ ਤੇ ਘਰ ਤੋਂ ਬਾਹਰ ਗਏ ਤੇ ਚੋਰੀ ਹੋ ਗਈ, ਜਿਸ ਕਰਕੇ ਬਹੁਤ ਸਾਰਾ ਕਰਜ਼ੇ ਦੇ ਹੇਠਾਂ ਦੱਬ ਗਏ। ਤੇ ਉਸ ਤੋਂ ਬਾਅਦ ਉਹਨਾਂ ਨੇ ਬਟਾਲੇ ਆ ਕੇ ਇੱਕ ਛੋਟਾ ਜਿਹਾ ਢਾਬਾ ਖੋਲ੍ਹਿਆ ਗੁਰਦਾਸਪੁਰ ਰੋਡ ਤੇ। ਮੈਂ ਤਸਵੀਰ ਦਿਖਾਊਂਗਾ, ਜਿਸ ਕਰਕੇ ਜ਼ਰੂਰੀ ਸਮਝਿਆ ਸੀ ਅਸੀਂ ਕਿ 30 ਰੁਪਏ ਦੇ ਵਿੱਚ ਪੇਟ ਭਰ ਕੇ ਖਾਣਾ ਖਾਓ, ਕਿਉਂਕਿ 30 ਰੁਪਏ ਦੇ ਵਿੱਚ ਅੱਜ ਕੱਲ੍ਹ ਜੇਕਰ ਅਸੀਂ ਕਿਤੇ ਜਾਂਦੇ ਹਾਂ ਤਾਂ 40-50 ਰੁਪਏ ਤੋਂ ਘੱਟ ਦਾਲ ਨਹੀਂ ਮਿਲਦੀ ਕਿਸੇ ਢਾਬੇ ਤੋਂ, ਪਰ ਇਸ ਭੈਣ ਨੇ ਜਾਂ ਇਸ ਭਾਈ ਨੇ 30 ਰੁਪਏ ਦੇ ਵਿੱਚ ਸਾਰਾ ਕੁਝ ਰੱਖ ਦਿੱਤਾ ਕਿ 30 ਰੁਪਏ ਦੇ ਵਿੱਚ ਆਓ, ਪੇਟ ਭਰ ਕੇ ਖਾਣਾ ਖਾਓ। ਗੱਲਬਾਤ ਜ਼ਰੂਰ ਉਸ ਭਾਈ ਸਾਹਿਬ ਨਾਲ ਕਰ ਲਾਂਗੇ। ਭਾਈ ਸਾਹਿਬ, ਬੜੀ ਵੱਡੀ ਗੱਲ ਲਿਖੀ ਜੇ, 30 ਰੁਪਏ ਦੇ ਵਿੱਚ ਪੇਟ ਭਰ ਕੇ ਖਾਣਾ ਖਾਓ।
ਹਾਂਜੀ, ਇਹ ਆਪਾਂ ਨਾ ਇੱਧਰ ਆਏ ਬਟਾਲੇ, ਅਸੀਂ ਆਖਿਆ ਵੀ ਚਲੋ ਆਹ ਰੋਡ ਚੱਲਦਾ ਵਾ ਤੇ ਇੱਥੇ ਲਾਉਂਦੇ ਆਪਾਂ ਚਾਹ ਦਾ ਕੋਈ ਢਾਬਾ ਖੋਲ੍ਹਦੇ ਆ, ਨਾਲ ਹੀ ਫਿਰ ਆਪਾਂ ਰੋਟੀ ਦਾ ਖੋਲ੍ਹ ਲਿਆ ਤੇ ਆਪਾਂ 30 ਰੁਪਈਏ ਥਾਲੀ ਲਾਤੀ ਆ। ਤੇ ਬਾਬੇ ਨਾਨਕ ਨੇ 20 ਰੁਪਈਏ ਦਾ ਲੰਗਰ ਲਾਇਆ ਸੀ, ਉਹ ਗੁਰੂ ਸੀ ਤੇ ਆਪਾਂ ਉਹਦੇ ਬੱਚੇ, ਆਪਾਂ 30 ਰੁਪਈਏ ਚ ਲਾਤਾ ਜੀ। ਹਾਂਜੀ।
ਭਾਈ, ਔਖਾ ਬੜਾ 30 ਰੁਪਈਆਂ ਦੇ ਵਿੱਚ ਗਾਹਕ ਕਿੰਨੇ ਗਾਣਗੇ ਸਾਰੀ ਦਿਹਾੜੀ 'ਚ, ਕਿੰਨੀ ਕੁ ਆਪਣਾ ਨੂੰ ਆਮਦਨ ਹੋਵੇਗੀ, ਉਸ ਆਮਦਨ ਨਾਲ ਕਿੰਨੇ ਕੁ ਅਸੀਂ ਖਰਚੇ ਕੱਢਾਂਗੇ, ਕਿੰਨਾ ਕੁ ਪਰਿਵਾਰ ਨੂੰ ਅਸੀਂ ਪਾਲਾਂਗੇ? ਔਖਾ ਨਹੀਂ ਕਿਤੇ?
ਨਹੀਂ ਜੀ, ਔਖਾ ਤੇ ਹੈ ਵਾ, ਪਰ ਹੁਣ ਇਹ ਹੈ ਨਾ ਵੀ ਚਲੋ 30 ਰੁਪਈਏ ਦੇ ਹਿਸਾਬ ਨਾਲ ਕੋਈ ਆਊਗਾ ਤੇ ਚਲੋ 10 20 ਸਾਨੂੰ ਬਚਣਗੇ ਹੀ। ਤੇ ਇਹ ਕਰਕੇ ਆਪਾਂ ਆਖਿਆ ਵੀ ਚਲੋ ਦਿਹਾੜੀ ਤੇ ਬਚੂਗੀ। ਹਾਂਜੀ, ਬਾਕੀ ਨਿਆਣੇ ਛੋਟੇ ਛੋਟੇ ਆ, ਦੋ ਗੁੱਡੀਆਂ ਵਾ ਆਪਣੀਆਂ, ਇੱਕ ਬੱਚਾ ਵਾ, ਤੇ ਇਹ ਕਰਕੇ ਕਿਹਾ ਚਲੋ ਗੁਜ਼ਾਰਾ ਵਜ਼ਾਰਾ ਕਰਦੇ ਹਾਂ। ਬਾਕੀ ਮੈਂ ਠੀਕ ਨਹੀਂ ਰਹਿੰਦਾ, ਇਹ ਕਰਕੇ ਸ਼ੂਗਰ ਦੀ ਪ੍ਰੋਬਲਮ ਆ, ਤੇ ਇਹ ਨਾਲ ਮੇਰੇ ਘਰ ਦੇ ਮਦਦ ਕਰਦੇ ਆ।
ਅੱਛਾ, ਇਹ ਪੰਜਾਬੀ ਭਰਾ ਫਿਰ ਕਿੰਨਾ ਕੁ ਸਾਥ ਦਿੰਦੇ ਨੇ ਇੱਥੇ ਆ ਕੇ?
ਤੇ ਹਾਂਜੀ, ਇੱਥੇ ਸਾਰੇ ਸਾਨੂੰ ਦਿੰਦੇ ਆ ਜੀ, ਆਹ ਰੇਹੜੀਆਂ ਵਾਲੇ ਵੀ ਸਾਥ ਦਿੰਦੇ ਆ, ਬਾਕੀ ਆ ਟਰੱਕ ਯੂਨੀਅਨ ਵਾਲੇ ਆ, ਇਹ ਵੀ ਸਾਰੇ ਆਉਂਦੇ ਸਾਡੇ ਕੋਲੋਂ, ਬਾਕੀ ਬਿਜਲੀ ਘਰ ਆ, ਇਹ ਵੀ ਸਾਡੇ ਕੋਲ ਚਾਹ ਮੰਗਵਾਉਂਦੇ ਆ, ਤੇ ਬਹੁਤ ਜ਼ਿਆਦਾ ਯਾਨੀ ਕਿ ਬਹੁਤ ਹੀ ਸਾਥ ਦਿੰਦੇ ਆ ਆਪਣਾ ਜੀ।
ਅੱਛਾ, ਘਰ ਦੀ ਕਦੀ ਬਾਹਰ ਨਹੀਂ ਸੀ ਘਰੋਂ ਆਈ ਹੈ ਨਾ, ਘਰ ਦੀ ਚਾਰ ਦੀਵਾਰੀ ਤੱਕ ਤੇ ਸੀ, ਬੱਚਿਆਂ ਨੂੰ ਪਾਲ ਲਿਆ ਜਾਂ ਘਰ ਦੀ ਰੋਟੀ ਪਾਣੀ ਬਣਾ ਲਿਆ। ਅੱਜ ਭੈਣ ਨੂੰ ਵੀ ਸੜਕਾਂ ਤੇ ਆਉਣ ਨੂੰ ਮਜਬੂਰ ਹੋਈ ਹੈ ਕਿ ਘਰ ਨੂੰ ਇੱਕ ਚੰਗੇ ਢੰਗ ਨਾਲ ਚਲਾਉਣਾ।
ਹਾਂਜੀ, ਇਹਨਾਂ ਕਦੀ ਬਾਹਰ ਨਹੀਂ ਨਿਕਲੇ ਤੇ ਹੁਣ ਮੇਰੇ ਨਾਲ ਆਉਣਾ ਪਿਆ ਮਜਬੂਰੀ ਦਾ ਕਰਕੇ। ਹਾਂਜੀ ਜੀ।
ਜੀ ਬਿਲਕੁਲ, ਭਾਈ ਸਾਹਿਬ ਆ ਕਿ ਜਿਨ੍ਹਾਂ ਨੇ ਕਿਹਾ ਕਿ ਬਾਬੇ ਨਾਨਕ ਨੇ 20 ਰੁਪਏ ਦੇ ਵਿੱਚ ਲੰਗਰ ਸ਼ੁਰੂ ਕੀਤਾ ਸੀ, ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਉਹਨਾਂ ਦੇ ਬੱਚੇ ਹਾਂ, ਸੇਵਾ ਕਰ ਰਹੇ ਹਾਂ। ਹੋ ਸਕਦਾ ਅੱਜ ਦਿਨ ਹੋਰ ਆ, ਕੱਲ੍ਹ ਦਿਨ ਹੋਰ ਆ ਤੇ ਪਰਸੋਂ ਦਿਨ ਕੋਈ ਹੋਰ ਆ। ਜੇਕਰ ਅਸੀਂ ਚੰਗੇ ਭਾਵਨਾ, ਚੰਗੇ ਮਿਹਨਤ ਨਾਲ ਮਿਹਨਤ ਕਰਾਂਗੇ ਤਾਂ ਫਿਰ ਜ਼ਰੂਰ ਕਿਤੇ ਨਾ ਕਿਤੇ ਪਰਮਾਤਮਾ ਵੀ ਸਾਥ ਦਿੰਦਾ ਵਾ। ਜਿਸ ਤਰੀਕੇ ਨਾਲ ਲੋਕ ਸਾਥ ਦਿੰਦੇ ਨੇ, ਲੋਕ ਲਗਾਤਾਰ ਇਹਨਾਂ ਕੋਲ ਆਉਂਦੇ ਨੇ, ਕੋਈ ਰੋਟੀ ਖਾਂਦਾ, ਕੋਈ ਚਾਹ ਪੀਂਦਾ, ਤੇ ਜ਼ਰੂਰਤ ਆ ਐਸੇ ਪਰਿਵਾਰਾਂ ਵਾਸਤੇ ਸਾਨੂੰ ਵੀ ਅੱਗੇ ਆਉਣ ਦੀ। ਜ਼ਰੂਰ ਅਜਿਹੇ ਪਰਿਵਾਰਾਂ ਤੱਕ ਪਹੁੰਚਣਾ ਚਾਹੀਦਾ ਜਾਂ ਅਜਿਹੇ ਲੋਕਾਂ ਤੱਕ ਪਹੁੰਚਣਾ ਚਾਹੀਦਾ ਜਿਹੜੇ ਮਿਹਨਤ ਕਰਨ 'ਤੇ ਵਿਸ਼ਵਾਸ ਰੱਖਦੇ। ਮੈਂ ਜ਼ਿਆਦਾ ਨਹੀਂ, ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਜ਼ਰੂਰ ਕਹੂੰਗਾ ਕਿ ਇੱਕ ਵਾਰ ਇਸ ਭਾਈ ਕੋ, ਇਸ ਭੈਣ ਕੋ ਜ਼ਰੂਰ ਆਇਓ, ਇਸ ਭਾਈ ਕੋ, ਭੈਣ ਕੋ ਆਣ ਕੇ ਇਸ ਦੀ ਰੋਟੀ ਦਾ ਸਵਾਦ ਜ਼ਰੂਰ ਦੇਖਿਓ ਇੱਕ ਵਾਰੀ, ਕਿਉਂਕਿ ਅਸੀਂ ਪ੍ਰਵਾਸੀਆਂ ਦਾ ਗੰਦ ਖਾਣਾ ਬਹੁਤ ਪਸੰਦ ਕਰਦੇ ਹਾਂ, ਪਰ ਉਸ ਗੰਦ ਨੂੰ ਛੱਡ ਕੇ ਇੱਕ ਵਾਰੀ ਇਹਨਾਂ ਪੰਜਾਬੀਆਂ ਦਾ ਵੀ ਇੱਕ ਵਾਰੀ ਖਾਣਾ ਜ਼ਰੂਰ ਖਾਣਾ ਚਾਹੀਦਾ, ਆ ਕੇ ਦੇਖਣਾ ਚਾਹੀਦਾ, ਇਹਨਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ। ਭੈਣ ਨਾਲ ਗੱਲ ਕਰ ਲਾਂਗੇ। ਭੈਣ, ਘਰੋਂ ਭਾਈ ਕਹਿੰਦਾ ਬਾਹਰ ਨਹੀਂ ਸੀ ਆਏ ਕਦੇ, ਪਰ ਹੁਣ ਘਰ ਦੀ ਮਜਬੂਰੀ ਇਹੋ ਜਿਹੀ ਬਣ ਗਈ ਕਿ ਘਰੋਂ ਬਾਹਰ ਆਉਣਾ ਪਿਆ।
ਸਰ, ਘਰ ਦੀ ਮਜਬੂਰੀ ਨਾਲ ਬਾਹਰ ਆਏ ਜੀ। ਸਰ, ਮੇਰਾ ਘਰ ਵਾਲਾ ਠੀਕ ਨਹੀਂ ਸੀ ਰਹਿੰਦਾ, ਇਹ ਸ਼ੂਗਰ ਦਾ ਮਰੀਜ਼ ਸੀ ਤੇ ਕਈ ਵਾਰ 3-3 ਹਜ਼ਾਰ ਰੁਪਈਆ ਝੱਟ ਲੱਗ ਜਾਂਦਾ ਸੀ। ਮੈਨੂੰ ਤਾਂ ਮਜਬੂਰੀ ਦੇ ਕਰਕੇ ਬਾਹਰ ਨਿਕਲਣਾ ਪਿਆ, ਇਹਨਾਂ ਦੇ ਸਾਥ ਦੇਣਾ ਪਿਆ ਇਹਨਾਂ ਦਾ।
ਬੱਚੇ ਛੋਟੇ ਆ, ਖਰਚੇ ਜ਼ਿਆਦਾ ਵਾ, ਪਰ ਉਹ ਖਰਚੇ ਨੂੰ ਫਿਰ ਕਿੱਦਾਂ ਮੈਨੇਜ ਕਰਦੇ ਹੋ ਤੁਸੀਂ, ਕਿਉਂਕਿ ਇਨਕਮ ਜਾਂ ਆਮਦਨ ਵੀ ਨਹੀਂ ਇੰਨੀ ਹੁੰਦੀ ਇੱਥੋਂ ਜੇ?
ਸਰ, ਰੋਟੀ ਮਿਲਦੀ ਜਾਂਦੀ ਇੰਨਾ ਹੀ ਬੜਾ ਬੱਚਿਆਂ ਨੂੰ ਵਿਚਾਰਿਆਂ ਨੂੰ, ਦਿਨੋਂ ਦਿਨ ਰੋਟੀ ਮਿਲਦੀ ਜਾਂਦੀ ਹੈ, ਇਹੋ ਬੜਾ ਟਾਈਮ ਪਾਸ ਮਾਲਕ ਕਰਨ ਵਾਲਾ।
ਅੱਛਾ, ਪਹਿਲਾਂ ਕੀ ਕੰਮ ਕਰਦੇ ਸੀ ਇਸ ਤੋਂ ਪਹਿਲਾਂ?
ਸਰ, ਮੈਂ ਕੱਪੜੇ ਵਾਲੀ ਦੁਕਾਨ ਪਾਈ ਰੈਡੀਮੇਡ, ਤੇ ਉਹ ਚੱਲੀ ਨਹੀਂ ਦੁਕਾਨ, ਕਰਜ਼ਾ ਚੁੱਕ ਕੇ ਪਾਈ ਸੀ ਤੇ ਉਹ ਵੀ ਕੋਈ ਉਧਾਰ ਧੂਰ ਲੈ ਗਏ ਗਾਹਕ, ਤੇ ਫਿਰ ਗਾਹਕ ਵੀ ਗਿਆ, ਉਧਾਰ ਵੀ ਗਿਆ, ਤੇ ਕੁਝ ਚੋਰੀ ਕਰਕੇ ਲੈ ਗਏ। ਜਦੋਂ ਮੈਂ ਬੰਦ ਕਰਤੀ ਦੁਕਾਨ, ਫਿਰ ਚੱਲਦਾ ਨਹੀਂ ਕੰਮ, ਤੇ ਮੈਂ ਕੰਮ ਤੇ ਚੱਲ ਗਈ ਇੱਦਾਂ ਹੀ ਬਾਹਰ, ਤੇ ਬਾਹਰੋਂ ਚੋਰੀ ਹੋ ਗਈ ਬਾਅਦ ਵਿੱਚ, ਤੇ ਚੱਲਦਾ ਨਹੀਂ ਕੰਮ ਤਦ ਕਰਕੇ।
ਅੱਛਾ, ਔਖਾ ਨਹੀਂ ਭੈਣ ਲੱਗਦਾ? ਪਹਿਲਾਂ ਘਰ ਦੀ ਵੀ ਦੇਖਭਾਲ ਕਰਨੀ, ਨਾਲ ਦੀ ਨਾਲ ਢਾਬੇ ਤੇ ਵੀ ਆਉਣਾ, ਇੱਥੇ ਆ ਕੇ ਵੀ ਕੰਮ ਕਰਨਾ, ਔਖਾ ਨਹੀਂ ਲੱਗਦਾ?
ਸਰ, ਬਹੁਤ ਔਖਾ ਲੱਗਦਾ, ਪਰ ਕੀ ਕਰੀਏ, ਮਜਬੂਰੀ ਮਾਰਦੀ ਜੇ।
ਲੋਕ ਸਾਥ ਕਿੰਨਾ ਕੁ ਦਿੰਦੇ ਆ ਫਿਰ?
ਸਰ, ਬਹੁਤ ਲੋਕ ਸਾਥ ਦਿੰਦੇ ਆ, ਲੋਕਾਂ ਦੇ ਸਾਥ ਦੇ ਨਾਲ ਹੀ ਇੱਥੇ ਢਾਬਾ ਪਾਇਆ ਜੀ ਮੈਂ।
ਅੱਜ ਜੇ ਬਾਜ਼ਾਰ ਅਸੀਂ ਜਾਈਏ ਨਾ, ਕਿਸੇ ਢਾਬੇ ਤੇ ਖਾਣ ਬਹਿ ਜਾਈਏ, 50-60 ਰੁਪਏ ਤੋਂ ਘੱਟ ਦਾਲ ਨਹੀਂ ਮਿਲਦੀ, ਤੇ ਪਰ ਇੱਥੇ ਤੁਸੀਂ 30 ਰੁਪਏ 'ਚ ਲੰਗਰ ਲਾਇਆ।
ਸਰ, ਬਾਬੇ ਨਾਨਕ ਦੇ ਨਾਲ ਮਹਾਰਾਜ ਨੇ ਦਿੱਤਾ ਸਾਥ ਸਾਨੂੰ, ਬਾਕੀ ਹੋਰ ਵੀ ਦਊਗਾ, ਉਹਦੇ ਉੱਤੇ ਭਰੋਸਾ ਸੁੱਟਿਆ ਜੀ।
ਇੰਨੀਆਂ ਮੁਸ਼ਕਲਾਂ ਆਈਆਂ, ਇੰਨੀਆਂ ਮੁਸ਼ਕਲਾਂ 'ਚੋਂ ਨਿਕਲਦੇ ਪਏ ਹੋ, ਤੇ ਕਦੇ ਮਨ ਨਹੀਂ ਡੋਲਿਆ?
ਸਰ, ਬਾਬੇ ਨਾਨਕ ਦੇ ਸਿਰ 'ਤੇ ਆ ਸਾਡੀਆਂ ਡੋਰਾਂ, ਉਹਨੇ ਨਹੀਂ ਡੋਲਣ ਦਿੱਤਾ ਸਾਨੂੰ। ਹਾਂਜੀ, ਕਿਤੇ ਨਾ ਕਿਤੇ ਹੀਲਾ ਵਸੀਲਾ ਕਰੀ ਜਾਂਦੇ ਮਹਾਰਾਜ ਕੋਈ ਨਾ ਕੋਈ।
ਬੱਚੇ ਛੋਟੇ ਆ, ਉਹਨਾਂ ਨੂੰ ਵੀ ਦੇਖਣਾ ਵਾ, ਉਹਨਾਂ ਦੀ ਪੜ੍ਹਾਈ ਲਿਖਾਈ, ਬਹੁਤ ਖਰਚੇ ਹੁੰਦੇ ਨੇ ਘਰਾਂ ਦੇ, ਪਰ ਉਹਨਾਂ ਖਰਚਿਆਂ ਨੂੰ ਕਿੱਦਾਂ ਇਸ ਆਮਦਨ ਤੋਂ ਤੁਸੀਂ ਕਰੋਗੇ ਪੂਰਾ? ਕਿਉਂਕਿ ਆਮਦਨ ਤੁਸੀਂ ਕਹਿੰਦੇ ਹਜੇ ਹੁੰਦੀ ਨਹੀਂ।
ਸਰ, ਜਿਵੇਂ ਜਿਵੇਂ ਵੱਧਦੇ ਜਾਵਾਂਗੇ ਉਵੇਂ ਉਵੇਂ ਹੀ ਚਲੋ ਆਪੇ ਮਾਲਕ ਕਰੂਗਾ ਕਿਰਪਾ, ਬਾਕੀ ਲੋਕਾਂ ਦੇ ਸਾਥ ਦੇ ਨਾਲ।
ਅਪੀਲ ਕੀ ਕਰਦੇ? ਬਹੁਤ ਸਾਰੇ ਲੋਕ ਤੁਹਾਨੂੰ ਦੇਖਦੇ ਪਏ ਆ, ਕੀ ਅਪੀਲ ਕਰਦੇ ਉਹਨਾਂ? ਕੀ ਕਹਿੰਦੇ ਉਹਨਾਂ ਲੋਕਾਂ ਨੂੰ?
ਸਰ, ਅਸੀਂ ਸਾਥ ਹੀ ਸਰ ਦਿੰਦੇ ਆ ਸਾਰੇ ਸਾਨੂੰ।
ਜੀ ਬਿਲਕੁਲ, ਕਿਤੇ ਨਾ ਕਿਤੇ ਸਾਥ ਦੀ ਅਪੀਲ ਕਰਦੇ ਨੇ ਕਿ ਜ਼ਰੂਰ ਚਾਹੀਦਾ ਸਾਨੂੰ ਵੀ ਕਿ ਐਸੇ ਲੋਕਾਂ ਦਾ ਸਾਥ ਦੇਣਾ, ਕਿਉਂਕਿ ਇਹਨਾਂ ਦਾ ਮਨ ਨਾ ਡੋਲੇ। ਮਿਹਨਤ ਕਰਨ 'ਚ ਜੇਕਰ ਵਿਸ਼ਵਾਸ ਰੱਖਦੇ ਨੇ ਤਾਂ ਵਾਕਿਆ ਹੀ ਮਿਹਨਤ ਕਰਕੇ ਹੀ ਆਪਣੇ ਪਰਿਵਾਰ ਨੂੰ ਪਾਲਣਾ ਚਾਹੀਦਾ ਵਾ। ਜਿਸ ਤਰੀਕੇ ਨਾਲ ਇਸ ਭੈਣ ਨੇ ਜਾਂ ਇਸ ਭਾਈ ਨੇ, ਪਤੀ ਪਤਨੀ ਜਿਹੜੇ ਲਗਾਤਾਰ ਮਿਹਨਤ ਕਰਦੇ ਨੇ, ਦੁਕਾਨ ਤੇ ਕਰਜ਼ਾ ਚੁੱਕਦੇ ਨੇ, ਥੱਲੇ ਵੀ ਲੱਗ ਜਾਂਦੇ ਨੇ, ਪਰ ਉਸ ਤੋਂ ਬਾਅਦ ਵੀ ਡੋਲਦੇ ਨਹੀਂ। ਉਸ ਤੋਂ ਬਾਅਦ ਵੀ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ 30 ਰੁਪਏ ਦੇ ਵਿੱਚ ਪੇਟ ਭਰ ਕੇ ਰੋਟੀ ਮਿਲਦੀ ਹੈ ਇੱਥੋਂ। ਸੇਵਾ ਕਰਦੇ ਪਏ ਨੇ, ਸੇਵਾ ਕਰਨ 'ਚ ਜਾਂ ਮਿਹਨਤ ਕਰਨ 'ਚ ਹੀ ਵਿਸ਼ਵਾਸ ਰੱਖਦੇ ਨੇ। ਲੋੜ ਹੈ ਐਸੇ ਪਰਿਵਾਰਾਂ ਦੀ ਬਾਂਹ ਫੜਨ ਦੀ, ਲੋੜ ਹੈ ਐਸੇ ਪਰਿਵਾਰਾਂ ਦੀ ਮਦਦ ਕਰਨ ਦੀ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।